ਕਾਰਨ ਤੁਸੀਂ ਕਾਹਤੋਂ ਬੰਦ ਕਰਿਆ ਜੀ?
ਬਈ ਟਾਓ ਨਾ ਯਾਰ, ਰੋਕ ਦੋ, ਰੋਕ ਦੋ ਬਈ, ਨਾ ਰੋਕ।
ਮੇਰਾ ਨਾਮ ਨੇਹਾ ਰਾਣੀ ਹੈ। ਮੇਰੇ ਘਰ ਵਾਲੇ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ। ਤੀਹ ਅਕਤੂਬਰ ਨੂੰ ਉਹਨਾਂ ਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ ਹੀ ਮਤਲਬ ਚਿੱਟੇ ਦੀ ਓਵਰਡੋਜ਼ ਦੀ ਵਜ੍ਹਾ ਕਰਕੇ ਉਹ ਖਤਮ ਹੋ ਗਈ ਹਨਾ। ਤੇ ਇਹ ਸਾਰਾ ਇੱਕ ਮਤਲਬ ਪੰਜਾਬ ਸਰਕਾਰ ਦੀ ਵਜ੍ਹਾ ਕਰਕੇ ਹੋ ਰਿਹਾ, ਮਤਲਬ ਭਗਵੰਤ ਮਾਨ ਹੀ ਕਹਿ ਸਕਦੇ ਹਾਂ ਅਸੀਂ। ਇਹ ਆਮ ਹੋ ਰਿਹਾ ਚਿੱਟਾ, ਜਿਹਦਾ ਮਤਲਬ ਕਿ ਇੱਕ ਸ਼ਬਦ ਸੁਣਨ ਤੋਂ ਵੀ ਡਰ ਲੱਗਦਾ। ਤੇ ਦੋ ਮੇਰੀਆਂ ਦੋ ਛੋਟੀਆਂ ਬੱਚੀਆਂ ਏ, ਇੱਕ ਮੇਰੀ ਬੱਚੀ ਛੇ ਮਹੀਨਿਆਂ ਦੀ ਹੈ, ਮੈਂ ਇਹਨੂੰ ਛੱਡ ਕੇ ਨਾ ਕੋਈ ਕੰਮ ਕਰ ਸਕਦੀ। ਪਿੱਛੇ ਮੇਰੇ ਪਾਪਾ ਵੀ ਨਹੀਂ ਹੈ, ਮੈਂ ਪਿੱਛੋਂ ਵੀ ਕੋਈ ਉਮੀਦ ਨਹੀਂ ਰੱਖ ਸਕਦੀ। ਚਲੋ ਉਮੀਦ ਹੈ, ਪਰ ਫਿਰ ਵੀ ਇੱਕ ਬੱਚਿਆਂ ਦੇ ਸਿਰ ਤੋਂ ਬਾਪ ਚੱਲ ਗਿਆ। ਸਰਕਾਰ ਇਸ ਚੀਜ਼ ਦਾ ਕਿਉਂ ਨਹੀਂ ਕੋਈ ਹੱਲ ਕਰਦੀ? ਜ਼ਹਿਰੀਲੀਆਂ ਨ- ਸ਼ਰਾਬਾਂ ਦੇ ਨਾਲ ਅਗਰ ਕੋਈ ਖਤਮ ਹੋ ਜਾਂਦਾ, ਉਹਦੇ ਵਾਸਤੇ ਤਾਂ ਸਰਕਾਰ ਦਸ ਦਸ ਲੱਖ ਰੁਪਇਆ ਦੇ ਦਿੰਦੀ। ਤੇ ਮੈਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੀ ਹਾਂ, ਮੈਨੂੰ ਨੌਕਰੀ ਦਿੱਤੀ ਜਾਵੇ ਤੇ ਮੇਰੇ ਬੱਚਿਆਂ ਦਾ ਖ- ਚੱਕਿਆ ਜਾਵੇ, ਇਹਨਾਂ ਨੂੰ ਦੇਖਿਆ ਜਾਵੇ। ਜੋ ਕੰਮ ਸ- ਉਹਦੇ ਬਾਪ ਨੇ ਕਰਨਾ ਸੀਗਾ, ਸਰਕਾਰ ਕਰੇ, ਕਿਉਂਕਿ ਸਰਕਾਰ ਦੀ ਵਜ੍ਹਾ ਨਾਲ ਹੀ ਮੇਰੇ ਕ- ਅਹ ਮੇਰੇ ਘਰ ਵਾਲੇ ਦੀ ਮੌਤ ਹੋਈ ਹੈ ਜੀ। ਮੇਰੀ ਇਹੀ ਮੰਗ ਹੈ ਜੀ ਸਰਕਾਰ ਤੋਂ, ਜ਼ਿਆਦਾ ਚਿੱਟਾ ਬੰਦ ਕੀਤਾ ਜਾਵੇ, ਹੋਰ ਹੋਰ ਸਾਰਾ ਕੁਝ ਬੰਦ ਹੋ ਰਿਹਾ, ਸਰਕਾਰ ਦੀ ਨਿਗਾਹ ਵਿੱਚ ਹੀ ਸਭ ਕੁਝ ਹੋ ਰਿਹਾ। ਬਸ ਹੱਥ ਜੋੜ ਕੇ ਇਹੀ ਅਰਦਾਸ ਹੈ ਜੀ, ਬ- ਬ- ਮਿੰਨਤ ਹੈ ਕਿ ਮੇਰੇ ਬੱਚਿਆਂ ਨੂੰ ਦੇਖਿਆ ਜਾਵੇ, ਮੇਰਾ ਕੋਈ ਕੰਮ ਦਾ ਕੀਤਾ ਜਾਵੇ ਜੀ।
ਮੇਰਾ ਨਾਮ ਮਹਿੰਦਰ ਸਿੰਘ ਜੀ, ਵਾਸੀ ਮੌੜ ਕਲਾਂ ਜੀ, ਬਾਪ ਦਾ ਨਾਮ ਚੂੜ ਸਿੰਘ ਜੀ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜਾ ਜੀ। ਮੈਂ ਜੇ ਕੋਈ ਵਧਾ ਘਟਾ ਕੇ ਗੱਲ ਕਰਾਂ ਤਾਂ ਮੈਨੂੰ ਪਰਮਾਤਮਾ ਦੇਖੇ। ਇਹ ਦੋ ਮੌਤਾਂ ਨਹੀਂ ਹੋਈਆਂ ਨਹੀਂ, ਘੱਟੋ ਘੱਟ ਸਾਡੇ ਵਿਹੜੇ ਦੇ ਵਿੱਚ ਦਸ ਮੌਤਾਂ ਹੋਈਆਂ ਜੀ। ਦਸ ਮੌਤਾਂ ਦੇ ਆਪਾਂ ਘਰੇ ਵੀ ਲੈ ਜਾਵਾਂਗੇ ਤੁਹਾਨੂੰ। ਪਰ ਕੀ ਕਾਰਨ ਕੀ ਹੈ ਜੀ? ਹਰੇਕ ਬੰਦਾ ਡਰਦਾ ਵੀ ਸਾਡੇ ਕੋਈ ਹੋਰ ਇਲਜ਼ਾਮ ਨਾ ਪੈ ਜੇ, ਹੁੰਦੀ ਚਿੱਟੇ ਨਾਲ ਮੌਤ ਹੈ।
ਅਸੀਂ ਅੱਜ ਗੁਰੂ ਘਰ ਦੇ ਵਿੱਚ ਖੜ ਕੇ ਨਾ ਇਹ ਅਰਦਾਸ ਵੀ ਕਰਦੇ ਹਾਂ ਤੇ ਸਰਕਾਰ ਨੂੰ ਮੈਂ ਬਾਰ-ਬਾਰ ਇਹ ਗੱਲ ਦੁਹਰਾ ਰਿਹਾ ਵੀ ਜਿਹੜੇ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਧੀਆਂ ਭੈਣਾਂ ਬੀਬੀਆਂ ਨੂੰ ਦੇਣਾ ਸੀ, ਉਹਨੂੰ ਤਾਂ ਛੱਡੋ, ਉਹਨੇ ਤਾਂ ਖਾਧੀ ਕੜ੍ਹੀ, ਉਹ ਚਾਰ ਸਾਲ ਗਏ ਲੰਘ। ਸਰਕਾਰ ਦੀਆਂ ਨਾਕਾਮੀਆਂ ਹੁਣ ਕੰਧਾਂ ਤੇ ਲੋਕ ਲਿਖਣ ਲੱਗ ਗਏ ਨੇ। ਆ ਧੀਆਂ ਭੈਣਾਂ ਅੱਜ ਆਪਦੇ ਵਾਸਤੇ ਰੁਜ਼ਗਾਰ ਮੰਗ ਰਹੀਆਂ ਨੇ, ਕਿਉਂਕਿ ਅੱਜ ਉਹ ਜਿਹੜੀਆਂ ਹੈਗੀਆਂ ਨੇ ਸਾਰੀ ਜਵਾਨੀ ਭਰੇ ਉਹਨਾਂ ਨੂੰ ਤੁਸੀਂ ਅਰਥੀਆਂ ਨੂੰ ਮੋਢੇ ਉਹਨਾਂ ਨੂੰ ਦੇਣੇ ਪੈ ਗਏ ਨੇ। ਤੇ ਮੈਂ ਹੁਣ ਤੁਸੀਂ ਲੋਕਾਂ ਦਾ ਸਬਰ ਦਾ ਬੰਨ੍ਹ ਨਾ ਆਪਾਂ ਇਹਦੇ 'ਚ ਦੇਖੀਏ।
ਤੇ ਜਿਹੜਾ ਪ੍ਰਸ਼ਾਸਨ ਹੈ ਉਹ ਦਬਸ਼ ਪਾਉਣ ਦੀ ਬਜਾਏ ਕੋਈ ਇਹਨਾਂ ਦੇ ਜ਼ਖਮਾਂ ਤੇ ਮਲਮ ਲਾਵੇ। ਜੇ ਹਾਲਾਤ ਬਣੇ ਨੇ, ਆਪਾਂ ਕੰਧ ਤੇ ਅੱਗੇ ਕਹਿ ਦਿੰਦੇ ਕੰਧ ਤੇ ਲਿਖਿਆ ਪੜ੍ਹ ਲਓ, ਹੁਣ ਅਸੀਂ ਕੰਧ ਤੇ ਲਿਖਿਆ ਵੀ ਨਹੀਂ ਪੜ੍ਹ ਪਾ ਰਹੇ। ਇਹਨਾਂ ਦੀ ਅਸੀਂ ਆਰਥਿਕ ਤੌਰ ਤੇ, ਮੈਂ ਉਦੋਂ ਵੀ ਕਹਿ ਕੇ ਆਇਆ ਸੀਗਾ, ਅੱਜ ਵੀ ਕਹਿੰਦੇ ਅਸੀਂ ਦੁਬਾਰੇ ਮਦਦ ਕਰਾਂਗੇ, ਪਰ ਸਾਡੇ ਵੀ ਹੱਥ ਬੰਨੇ ਵੇ ਹੈ। ਜਿਸ ਹਿਸਾਬ ਨਾਲ ਚਿੱਟਾ ਫੈਲ ਰਿਹਾ ਹੈ, ਅਸੀਂ ਕਿਹਦੀ ਕਿਹਦੀ ਮਦਦ ਕਰਾਂਗੇ? ਜਾਂ ਤਾਂ ਸਰਕਾਰ ਆਪਦੇ ਹੱਥ ਪਿੱਛੇ ਖਿੱਚ ਕੇ ਜਿਹੜਾ ਲੋਕਾਂ ਦੇ ਹੱਥ ਡੋਰ ਦੇ ਦੇ, ਲੋਕ ਆਪਦਾ ਇਨਸਾਫ ਵੀ ਆਪ ਲੈਣਗੇ, ਲੋਕ ਆਪਦੀ ਆਪਦੀ ਮਦਦ ਵੀ ਆਪ ਕਰਨਗੇ। ਸੋ ਆਪ ਸਭ ਮੀਡੀਆ ਦਾ ਮੈਂ ਇੱਕ ਵਾਰ ਫੇਰ ਧੰਨਵਾਦੀ ਹਾਂ ਵੀ ਜਿਹੜਾ ਤੁਸੀਂ ਮੌੜ ਦੇ ਵਿੱਚ ਜਿਹੜੇ ਹਾਲਾਤ ਨੇ, ਅਸਲ ਹਾਲਾਤ ਨੇ ਧਰਾਤਲ ਤੇ, ਉਹਨਾਂ ਦੇ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੇ ਹੋ, ਨਾ ਕਿ ਸਿਰਫ ਕੇਵਲ ਪੋਸਟਰਾਂ ਦੇ ਉੱਤੇ ਤੇ ਫਲੈਕਸਾਂ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ, ਪੰਜਾਹ ਹਜ਼ਾਰ ਨੌਕਰੀਆਂ ਦੇਤੀਆਂ। ਨੌਕਰੀਆਂ ਤਾਂ ਅੱਜ ਜੇ ਮਿਲੀਆਂ ਹੁੰਦੀਆਂ, ਜੇ ਬੇਰੁਜ਼ਗਾਰੀ ਨਾ ਹੁੰਦੀ, ਨਾ ਨਸ਼ਾ ਹੋਣਾ ਸੀ ਤੇ ਨਾ ਇੱਥੇ ਜਿਹੜੇ ਕ੍ਰਾਈਮ ਹੋਣਾ ਸੀ ਤੇ ਨਾ ਇੱਥੇ ਲਾਅ ਐਂਡ ਆਰਡਰ ਖਰਾਬ ਹੋਣਾ ਸੀ। ਪੰਜਾਬ ਨੂੰ ਅੱਜ ਲੁੱਟ ਦਾ ਅੱਡਾ ਬਣਾ ਰੱਖਿਆ ਹੈ, ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਗਰੀਬ ਗੁਰਬਾ ਬੇਰੁਜ਼ਗਾਰ ਹੈ, ਗਰੀਬ ਦੋ ਟਾਈਮ ਦੀ ਰੋਟੀ ਕਮਾ ਕੇ ਨਹੀਂ ਖਾ ਪਾ ਰਿਹਾ। ਤੇ ਇਸ ਲਈ ਸਰਕਾਰ ਜਰਾ ਕੁੰਭਕਰਨੀ ਨੀਂਦ ਤੋਂ ਜਾਗੇ। ਸਾਲ ਰਹਿ ਗਿਆ ਇੱਕ, ਲੋਕਾਂ ਨੇ ਨਹੀਂ ਉਹ ਹਾਲਾਤ ਬਣਾ ਦੇਣੇ ਆ ਵੀ ਇਹਨਾਂ ਨੂੰ ਪਿੰਡਾਂ 'ਚ ਘਰਾਂ 'ਚ ਵੜਨਾ, ਵੋਟਾਂ ਮੰਗਣੀਆਂ ਦਾ ਦੂਰ, ਲੋਕਾਂ ਨੇ ਇਹਨਾਂ ਦਾ ਸਮਾਜਿਕ ਤੌਰ ਤੇ ਬਹਿਸ਼ਕਾਰ ਕਰ ਦੇਣਾਗਾ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪ ਸਭ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਹਲਕੇ ਵਾਲਿਆਂ ਨੂੰ ਯਕੀਨ ਦਿਵਾਉਣਾ ਵੀ ਤੁਸੀਂ ਕਰੜੇ ਤੇ ਕਾਇਮ ਹੋ ਕੇ ਰਹੋ, ਕਿਉਂਕਿ ਆਪਦਾ ਜਿਹੜਾ ਨਿਆਂ ਲੈਣ ਵਾਸਤੇ ਆਵਾਜ਼ ਚੱਕਣਾ ਕੋਈ ਗੁਨਾਹ ਨਹੀਂ। ਜੇ ਤੁਸੀਂ ਦਬੋਗੇ, ਗੁਨਾਹਗਾਰ ਹੋਰ ਸਿਰ ਚੱਕੂਗਾ। ਤਾਂ ਆਪਾਂ ਇਕੱਠੇ ਹੋ ਕੇ ਰਹਿਣਾ, ਜਿੱਥੇ ਕਿਤੇ ਸਾਨੂੰ ਯਾਦ ਕਰੋਗੇ ਅਸੀਂ ਪਹੁੰਚਾਂਗੇ। ਤੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਵੱਖ-ਵੱਖ ਪਾਰਟੀਆਂ ਨੂੰ, ਵੱਖ-ਵੱਖ ਸਾਡੇ ਮੌੜ ਦੇ, ਬਠਿੰਡਾ ਜ਼ਿਲ੍ਹੇ ਦੇ ਸਮਾਜਿਕ ਲੋਕਾਂ ਨੂੰ ਵੀ ਕਹਿਣਾ ਵੀ ਇਹਨਾਂ ਪਰਿਵਾਰਾਂ ਦੀ ਸਾਰ ਲਓ ਯਾਰ, ਇਹ ਨਸ਼ੇੜੀ ਥੋੜੀ ਨੇ, ਤਾਂ ਪੀੜਤ ਨੇ। ਸਰਕਾਰਾਂ ਦੇ ਉਲਟ ਆਵਾਜ਼ ਚੱਕੋ। ਇੱਥੇ ਚਾਰ ਚਾਰ ਵਾਰ ਐਮਐਲਏ ਜਿੱਤੇ ਹੋਏ ਨੇ, ਉਹ ਆਪਦਾ ਪ੍ਰੋਟੋਕਾਲ ਦੱਸਦੇ ਆ ਵੀ ਅਸੀਂ ਸਾਬਕਾ ਮੰਤਰੀ ਆ, ਅਸੀਂ ਸਾਬਕਾ ਐਮਐਲਏ ਆ।
ਕਾਰਨ ਤੁਸੀਂ ਕਾਹਤੋਂ ਬੰਦ ਕਰੇ
ਬਈ ਢਾਓ ਨਾ ਯਾਰ, ਰੋਕ ਦੋ, ਰੋਕ ਦੋ ਬਈ, ਨਾ ਰੋਕ।
ਕਾਰਨ ਤੁਸੀਂ ਕਾਹਤੋਂ ਬੰਦ ਕਰੇ?
ਬਈ ਢਾਓ ਨਾ ਯਾਰ, ਰੋਕ ਦੋ, ਰੋਕ ਦੋ ਬਈ, ਨਾ ਰੋਕ।
ਮੁਲਾਜ਼ਮ ਆ ਗਏ, ਕੋਈ ਨਹੀਂ, ਬਣਾ ਲਾ ਵੀਡੀਓ, ਬਣਾ ਲਾ।
ਨਹੀਂ ਜੀ, ਫਿਰ ਅੱਛਾ ਜਦੋਂ ਕੋਈ ਉਹ।
ਕਾਰਨ ਤੁਸੀਂ ਕਾਹਤੋਂ ਬੰਦ ਕਰੇ ਨੇ?
ਬਈ ਟਾਓ ਨਾ ਯਾਰ, ਰੋਕ ਦੋ, ਰੋਕ ਦੋ ਬਈ, ਨਾ ਟਾਓ।
ਮੁਲਾਜ਼ਮ ਆ ਗਏ, ਕੋਈ ਨਹੀਂ, ਬਣਾ ਲਾ ਵੀਡੀਓ, ਬਣਾ ਲਾ।
ਉਹਨਾਂ ਨੂੰ ਪੁੱਛ ਕੇ ਦੇਖੋ, ਇਹ ਗੱਲ ਨਹੀਂ ਨਾ। ਵਾਧੂ ਪੁੱਤ ਮਰ ਗਏ ਸਾਡੇ ਤਾਂ, ਵਿਹਲਾ ਹੋ ਗਿਆ ਬੇੜਾ ਸਾਡਾ ਤਾਂ।
ਹੋ ਗਿਆ ਜਵਾਨੀ।
ਹਾਂ, ਅੱਡੇ ਦੇ ਅੱਡੇ ਅੱਡੇ ਹੈਗੇ, ਸਾਨੂੰ ਵੱਡੇ ਹੈਗੇ। ਹਾਂ, ਇਹ ਬਹੁਤ ਔਖਾ ਹੈਗਾ। ਹਾਂ, ਸਾਡੇ ਪੁੱਤ ਸਾਨੂੰ ਪਤਾ ਗਾ ਜਿਹਦੇ ਪੁੱਤ ਮੁੱਕੇ ਹੈਗੇ, ਸਾਰੀ ਗਲੀ ਸਾਰੀ ਗਲੀ ਹੋ ਗਈ ਹਲੇ, ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ। ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਬੰਦ ਕਰਾ ਦਿਓ। ਆਉਂਦੇ ਜਦੋਂ ਮਰ ਜਾਂਦੇ ਆ, ਆਉਂਦੇ ਆ। ਬਹੁਤ ਔਖਾ ਗਾ, ਸਾਡਾ ਪੁੱਤ ਮਰ ਗਏ। ਆਉਂਦੇ ਆ, ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਬੋਲਦੇ ਨਹੀਂ ਕੋਈ ਆਪਣੇ ਬੋਲਦੇ ਨਹੀਂ ਖੜੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਰੇਆਮ ਸ਼ਰੇਆਮ ਕਿਉਂ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰੇਆਮ ਦਾ ਮੁਰਦਾਬਾਦ। ਸਹੀ ਗੱਲ ਆ, ਮੁਲਾਜ਼ਮਾਂ ਦੇ ਤਾਂ ਕਹਿਣਾ ਸੀ ਭਾਈ।
ਇਹ ਕੀ ਮਸਲਾ ਜੀ? ਕੀ ਇਹ ਮਟੇਰੇ ਨੇ ਕਿਹੜੇ ਅੱਜ ਦੇ ਪੁਲਿਸ ਮੁਲਾਜ਼ਮ ਨੇ?
ਇਹ ਨਾ ਜੀ ਬ- ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਠੀਕ ਹੈ। ਹੁਣ ਆਏ ਆ ਜੇ ਪਰਚਾ ਪੈਂਦਾ, ਦੋ ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜੇ ਤਾਂ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ। ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ, ਬਸ ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ।
ਅੱਛਾ, ਕਿੰਨੇ ਕੁ ਥਾਵਾਂ ਤੇ ਲਿਖਿਆ ਹੋਇਆ ਇਹ?
ਹੁਣ ਨਚਾਇਆ ਕਹਿੰਦੇ ਪੰਜ ਸੱਤ ਥਾਵਾਂ ਤੇ ਹੈਗਾਗਾ, ਜਿੱਧਰ ਜਿੱਧਰ ਵੇਚਦਾਗਾ ਉਧਰ ਉਧਰ ਲਿਖਿਆ ਹੋਇਆ।
ਅੱਛਾ ਅੱਛਾ।
ਯੂਨੀਅਨ ਕੋਲੇ ਵੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੇ ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਜੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਅੱਛਾ, ਠੀਕ ਹੈ। ਤੇ ਇੱਕ ਕਿਹੜੀ ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਵੀ ਹੁਣ ਨਸ਼ੇ ਅਸੀਂ ਘਟਾਤੇ।
ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। ਪੰਜ ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਮਿਲਦਾ ਨਹੀਂ, ਵੱਧ ਤੋਂ ਵੱਧ ਦੋ ਤਿੰਨ ਗ੍ਰਾਮ ਮਿਲਦਾ ਹੈਗਾ, ਉਹਦੇ ਨਾਲ ਤੀਜੇ ਦਿਨ ਫੇਰ ਆ ਜਾਂਦੇ ਆ। ਹੁਣ ਇੱਥੇ ਰੌਲਾ ਬਹੁਤ ਜ਼ਿਆਦਾ ਪਿਆ ਪਿਆ ਜੀ। ਹੁਣ ਇਹਨਾਂ ਦੇ ਕੋਈ